ਓਏ ਮੇਰੀ ਗੱਲ ਸੁਣ, ਤੇ ਕੋ ਪੈਸੇ ਦਿੱਤੇ ਕਿ ਲਿੱਤੇ ਉਹਨੇ?
ਲੈ ਕੇ ਨਹੀਂ ਲੈ ਲੈ।
ਇੱਧਰ ਆ, ਦਿਖਾ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ।
ਆ ਚੱਪਲਾਂ ਦਿਖਾਣ ਮਾਰੀਆਂ ਆ ਦੇ। ਇਹਦੇ ਕੋ 20,000 ਰੁਪਏ ਲਿਆ, ਇਹਦੇ ਕੋ ਗਰੀਬ ਕੋ 20,000 ਰੁਪਏ ਲਿਆ, ਨਾਲ ਚੱਪਲਾਂ ਮਾਰੀਆਂ ਨੇ।
ਦੱਸ, ਤੇ ਕੋ ਪੈਸੇ ਦਿੱਤੇ ਕਿ ਲਿੱਤੇ ਇਹਨੇ?
ਲੈ ਕੇ ਨਹੀਂ ਲੈ।
ਤੇ ਕੋ ਪੈਸੇ ਲੈ ਕਿ ਨਹੀਂ ਲਏ ਉਹਨੇ? ਇੱਕ ਮਿੰਟ, ਇੱਕ ਮਿੰਟ।
ਇਹਦੇ ਕੋ 20,000
ਤੇ ਕੋ ਪੈਸੇ ਲੈ ਕਿ ਨਹੀਂ ਲਏ ਉਹਨੇ? ਕਿੰਨੇ ਪੈਸੇ ਲਏ ਦੇਖੋ? ਕਿੰਨੇ ਪੈਸੇ ਲਏ ਦੇਖੋ? 10,000 ਕਿੰਨੇ ਲਿਆ?
ਆ ਨਾ ਸਿਰ ਆ ਸਿਰ ਕਿੰਨੇ ਪੈਸੇ ਤੇਰੀ ਜੇਬ ਚੋਂ ਪੈਸੇ ਕਿੰਨੇ ਕੱਢੇ ਤੂੰ?
10,000 ਕਿੰਨੇ ਲਿਆ ਦੇਖੋ? 10,000 ਕਿੰਨੇ ਲਿਆ ਦੇਖੋ? ਕਿੰਨੇ ਲਿੱਤੇ ਦੇਖੋ? 10,000 ਰੁਪਈਆ, 3500 ਰੁਪਏ ਕਿੰਨੇ ਕੱਢਿਆ ਤੇਰੀ ਜੇਬ ਚੋਂ?
ਕਿੰਨੇ ਕੱਢੇ ਪੈਸੇ ਤੇਰੀ ਜੇਬ ਚੋਂ? ਇਹਨੇ ਕੱਢਿਆ।
ਦੱਸ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਧੱਕਾ ਨਹੀਂ ਮਾਰ।
ਹਾਂ, ਕੱਢੇ ਕੱਢੇ। ਓਏ ਇੱਧਰ ਦਬਕਾ ਨਹੀਂ ਮਾਰਨਾ।
ਕਿੰਨੇ ਕੱਢੇ ਪੈਸੇ ਤੇਰੇ? ਦੱਸ, ਡਰਨਾ ਡਰਨਾ, ਮੈਂ ਤੇਰੇ ਨਾਲ ਆ। ਇੱਕ ਮਿੰਟ, ਇੱਕ ਮਿੰਟ,
ਤੂੰ ਆਦਾ ਟੱਪਣ ਡਿਆ, ਤੂੰ ਆਦਾ ਟੱਪਣ ਡਿਆ ਵਾ।
ਇੱਕ ਮਿੰਟ। ਦੱਸੀ ਯਾਰ, ਕਿੰਨੇ ਪੈਸੇ ਲਿੱਤੇ ਦੇਖੋ?
ਹਾਂ ਹਾਂ, ਤੂੰ ਆਦਾ ਟੱਪਣ ਡਿਆ ਵਾ।
ਕਿੰਨੇ ਪੈਸੇ ਲਿੱਤੇ ਦੇਖੋ? ਇਸ਼ਾਰਾ ਕਰ, ਦੱਸ ਕਿੰਨੇ ਲਿੱਤੇ ਦੇਖੋ ਪੈਸੇ?
ਇਹਨੇ ਫੱਦੂ ਸਮਝਿਆ, ਫੱਦੂ ਸਮਝਿਆ।
ਕਿੰਨੇ ਲਿੱਤੇ? ਨਾਮ, ਉਂਗਲ ਕਰ ਬੰਦੇ ਦੇ, ਉਂਗਲ ਕਰ, ਉਂਗਲ ਕਰ ਬੰਦੇ ਦੇ।
ਆ ਚਾਰ ਕਦਮਾਂ ਦੇ, ਆ ਚਾਰ ਕਦਮਾਂ ਦੇ ਲੈਟਰੀ ਖਲਾਈ ਵੀ ਚਾਰ ਕਦਮਾਂ ਦੇ। ਹਾਂ,
ਦੱਸ ਹੁਣ ਕਿੰਨੇ ਦੇਖੋ ਪੈਸੇ ਲਿੱਤੇ?
ਪੈਸੇ ਮੰਗਦਾ ਕਿ ਨਹੀਂ ਮੰਗਦਾ? ਦੱਸ, ਪੈਸੇ ਮੰਗਦਾ?
ਦੱਸ। ਪੈਸੇ ਮੰਗਦੇ ਨਾ, ਮੰਗਦੇ ਨਾ ਪੈਸੇ?
ਦੱਸ, ਪੈਸੇ ਮੰਗਦਾ ਪੈਸੇ ਕਿ ਨਹੀਂ ਮੰਗਦਾ?
ਮੰਗਦੇ ਕਿ ਨਹੀਂ ਪੈਸੇ ਮੰਗਦੇ?
ਹਾਂ, ਦੱਸ, ਪੈਸੇ ਮੰਗਦਾ ਕਿ ਨਹੀਂ ਮੰਗਦਾ?
ਅਸੀਂ ਨਹੀਂ ਸਮਗਲਰ ਕਰਦੇ ਸਰ, ਅਸੀਂ ਨਹੀਂ ਕਰਦੇ।
ਤੁਸੀਂ ਸਾਰੇ ਕਰਦੇ
ਹਾਂ, ਕਿਹੜਾ ਚਿੱਟਾ ਵੇਚਦੇ ਦੱਸੋ? ਆ ਤੁਹਾਡੇ ਸਾਹਮਣੇ ਖੜਾ ਹੈ, ਤੁਹਾਡੇ ਸਾਹਮਣੇ ਖੜਾ ਹੈ, ਤੁਹਾਡੇ ਸਾਹਮਣੇ ਖੜਾ। ਕਹਿੰਦਾ ਮੇਰੇ ਕੋਲ ਪੈਸੇ ਦਿੱਤੇ ਇਹਨਾਂ ਨੇ।
ਹਾਂ, 20,000 ਤੂੰ ਮੇਰੇ ਕੋਲ ਲੈਣਾ, ਮੇਰੇ ਕੋਲ ਨਹੀਂ ਦੱਸਣਾ ਤੂੰ।
ਤੂੰ ਵੀ ਸਾਬਤ ਕਰਨਾ, ਮੈਂ ਵੀ ਸਾਬਤ ਕਰਦਾ।
ਹਾਂ, ਕਰੋ ਫੇ। ਆ ਲਾਟਰੀ ਚਾਰ ਕਦਮਾਂ ਤੂੰ ਹੀ ਖਲਾਈ ਆ, ਤੂੰ ਖਲਾਈ ਹੋਈ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਕ ਵੀ ਨਹੀਂ ਖਲਾਈ, ਇੱਕ ਵੀ ਨਹੀਂ, ਇੱਕ ਵੀ ਨਹੀਂ ਖਲਾਈ।
ਹਾਂ, ਤੂੰ ਹੀ ਖਲਾਈ। ਮੈਂ ਕਿਹਾ ਤੇਰੀਆਂ ਰਿਕਾਰਡਿੰਗਾਂ ਨਾ ਦੇਵਾਂ, ਜੋ ਕਿਹਾ ਦੇਣਾ, ਜੋ ਦੇਣਾ ਦੇਣਾ ਮੈਂ ਕਿਹਾ ਦਊਂਗਾ।
ਤੂੰ ਜੇ ਕੋਈ ਗੱਲ ਨਹੀਂ ਦੇ, ਤੂੰ ਤਾਂ ਸੀਆਈ ਵਾਲਿਆਂ ਨੇ ਵੀ ਦੇਣਾ, ਤੂੰ ਤਾਂ ਸਾਰਿਆਂ ਦੀ ਦੇਣਾ।
ਤੂੰ ਪੂਰਾ ਏਰੀਆ 'ਚ ਗੰਦ ਪਾਇਆ ਤੂੰ।
ਤੂੰ ਕਿਹਦੀ ਨਹੀਂ ਦਿੰਦਾ? ਸਮਗਲਰ ਆ ਤੂੰ ਬੰਦਾ।
ਅਸੀਂ ਨਹੀਂ ਸਮਗਲਰ, ਅਸੀਂ ਨਹੀਂ ਸਮਗਲਰ।
45 ਪਰਚੇ ਤੇਰੇ ਤੇ, 45 ਪਰਚੇ ਤੇਰੇ ਤੇ।
ਮੈਂ ਕਿਹਾ 100 ਪਰਚਾ ਹੋਵੇ, ਤੂੰ ਸਾਬਤ ਕਰ।
ਸ਼ਰਾਬ ਪੀ, ਸ਼ਰਾਬ ਪੀ ਕੇ ਗੱਡੀ ਰਾਉਂਡ ਅਪ ਕਰੋ ਇਹਦੀ।
ਹਾਂ, ਕਿਹੜੀ ਗੱਲ ਰੋਡ ਕਰਾਂ?
ਕਿਹੜੀ ਗੱਲ ਕਰੋ?
ਕਿਹੜੀ ਗੱਲ ਕਰੋ?
ਦਾਤਰ ਗਿਆ, ਦਾਤਰ ਨਿਕਲਿਆ ਨਹੀਂ, ਕਿਉਂ ਨਹੀਂ ਦਾਤਰ ਨਿਕਲਿਆ?
ਹਾਂ, ਦੁਕਾਨ ਮੇਰੀ ਕਿਹੜਾ ਤੇਰੀ ਗੱਡੀ ਚੱਕੀ ਆ?
ਆਹ ਕਾਲੀ ਕਾਲੀ ਗੱਡੀ, ਤੂੰ ਆਹ ਕਾਲੀ ਕਾਲੀ ਗੱਡੀ ਫੜੋ ਯਾਰ ਇਹਨੂੰ, ਰੈਸਟ ਕਰੋ।
ਤੂੰ ਆਪਣੀ ਗੱਡੀ ਚੈੱਕ ਕਰਾ। ਛੱਡ ਦੇ ਨੂੰ। ਤੂੰ ਆਪਣੀ ਗੱਡੀ ਚੈੱਕ ਕਰਾ, ਤੂੰ ਆਪਣੀ ਗੱਡੀ ਚੈੱਕ ਕਰਾ। ਜੜੇ ਖੜੇ ਕੇ ਤੂੰ ਪੈਸੇ ਲੈਣ ਡਿਆ।
ਹਲੋ, ਕੋਈ ਗੱਲ ਨਹੀਂ, ਲੈਣ ਤੇ ਉਹ ਗੱਲ ਤੇ ਸੁਣ ਲੈ ਯਾਰ,
ਹਾਂ, ਸਾਰਾ ਸ਼ਹਿਰ ਤੂੰ ਮਰੂ ਮਰੂ ਲਾਇਆ ਪਿਆ।
ਕੋਈ ਨਹੀਂ, ਕੋਈ ਗੱਲ
ਹਾਂ,
ਸ਼ਾਂਤੀ ਨਾਲ ਗੱਲ ਕਰ।
ਕੋਈ ਗੱਲ ਨਹੀਂ,
ਕੀ ਗੱਲ ਕੀ ਹੈ?
ਗੱਡੀ ਦੇ ਆ ਮੇਰੀ ਦੁਕਾਨ ਆ, ਮੈਂ ਮੇਰੀ ਗੱਡੀ ਲੱਗੀ, ਦੱਸ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਤਰੀਕੇ ਨਾਲ ਗੱਲ ਕਰੋ ਕੋਈ।
ਆ ਤੂੰ ਪੈਸੇ ਇਕੱਠੇ ਕਰਨ ਨੂੰ ਰੱਖਿਆ, ਉਹ ਤੂੰ ਪੈਸੇ ਇਕੱਠੇ ਕਰਨ ਨੂੰ ਰੱਖਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰੇ ਪੱਟੇ ਗਏ।
ਆ ਪੈਸੇ ਇਕੱਠੇ ਕਰਨ ਨੂੰ ਰੱਖੇ ਤੂੰ।
ਹਾਂ, ਤੂੰ ਸਮਗਲਿੰਗ ਕਰਨ ਡਿਆ ਨਾ।
ਹਾਂ, ਤੇ ਤੂੰ ਬਹੁਤ ਚਾਹੀਦਾ ਧੋਤਾ ਧੋਤਾ ਲਾ ਦੇ ਜਿਹੜੀ ਫਾਂਸੀ ਲਾਉਣੀ ਤੂੰ।
ਚੁੱਪ ਕਰ ਯਾਰ, ਕੋਈ ਗੱਲ ਤੂੰ ਬਹਿਸ ਬਹਿਸ ਜਾਂਦਾ।
ਮੈਂ ਕਿਹਾ ਜਾਂ ਮੈਂ ਰਹੂੰਗਾ, ਤੂੰ ਰਹੂੰਗਾ।
ਚੱਲ ਛੱਡ ਯਾਰ, ਇੱਕ ਮਿੰਟ।
ਹਾਂ, ਕਦੇ ਮੁਰਗੇ ਲਗਾ ਪੈਸੇ ਲੈ, ਕਦੇ ਜਲੇਬੀਆਂ ਲਗਾ ਪੈਸੇ ਲੈ, ਕਦੇ ਕਿਸੇ ਦਾ ਪੈਸੇ ਲੈ।
ਉਹ ਆਰਾਮ ਨਾਲ ਕਰ, ਏਦਾਂ ਨਹੀਂ ਯਾਰ, ਚੁੱਪ ਕਰ।
ਚਲੋ ਉਧਰ ਚਲੋ, ਚਲ ਬੈਠ।
ਲੈਣਾ 20,000 ਤੋਂ ਲੈਣਾ, 20,000 ਮੇਰੇ ਭਰਾ ਕੋਲ ਲੈਣਾ।
ਕੋਈ ਹੈਲੋ।
ਤੂੰ ਤਾਂ ਲੁੱਟ ਮਚਾਈ ਪਈ ਆ।
ਪੀਸੀਆਰ, ਪੀਸੀਆਰ।
ਕਿਹੜੀ ਪੀਸੀਆਰ ਮਚਾਈ?
ਪੀਸੀਆਰ ਵਾਲਾ ਇੱਧਰ।
ਤੂੰ ਤਾਂ ਲੁੱਟ ਮਚਾਈ ਪਈ ਆ।
ਹੈਲੋ, ਇੱਥੇ ਆ ਗੰਦੇ ਨਾਲ ਵੀ ਆ।
ਹੈ ਆ ਲਾਟਰੀ ਵਾਲੀ ਦੁਕਾਨ ਖੁੱਲੀ ਨਾ ਚਾਰ ਕਰ ਬੰਦੇ।
ਓਏ
ਇੱਧਰ ਇੱਧਰ।
ਹਾਂ, ਤੇਰੀ ਤੂੰ ਜਿੱਦਾਂ ਮਰਜ਼ੀ, ਤੂੰ ਜਿੱਦਾਂ ਮਰਜ਼ੀ।
ਨਹੀਂ ਨਾ, ਤੈਨੂੰ ਮੈਂ ਦੱਸ
ਓ ਹੈਲੋ, ਓ ਹੈਲੋ।
ਫੋਨ ਨੂੰ ਕਿੱਦਾਂ ਹੱਥ ਮਾਰੇ? ਫੋਨ ਨੂੰ ਕਿੱਦਾਂ ਹੱਥ ਮਾਰੇ? ਫੋਨ ਨੂੰ ਕਿੱਦਾਂ ਹੱਥ ਮਾਰੇ ਤੁਸੀਂ? ਫੋਨ ਨੂੰ ਕਿੱਦਾਂ ਹੱਥ ਮਾਰੇ?
ਤੂੰ ਸਾਰਾ ਕੁਝ ਪੈਸੇ ਲਈ ਜਾਣਾ।
ਕੋਈ ਗੱਲ ਨਹੀਂ।
ਹੈ ਤੂੰ ਜਿੱਦਾਂ ਧੱਕਾ ਕਰਨ ਡਿਆ, ਉਹਦੇ
ਵੀਡੀਓ ਬਣਾ ਦੋ।
ਤੇਰੇ ਕੋਲ ਸਬੂਤ ਆ?
ਜੁੱਤੀਆਂ ਮਾਰੀਆਂ ਤੇ ਪਰਸੋਂ।
ਸ਼ਟਰ ਥੱਲੇ ਕਰ ਦੇ ਦੁਕਾਨ ਦਾ।
ਸਬੂਤ ਆ?
ਹਾਂ, ਸਬੂਤ ਆ।
ਲਿਆ ਸਬੂਤ, ਲਿਆ ਸਬੂਤ।
ਹਾਂ, ਸਬੂਤ ਆ। ਸਬੂਤ ਆ।
ਹਾਂ, ਤੂੰ ਕਿੱਦਾਂ
ਹਾਂ, ਤੂੰ ਸਾਰੇ ਦਾ ਪੈਸੇ ਲਈ ਜਾਣਾ।
ਬੁਲਾ ਗਿਆ?
ਤੂੰ ਸਾਰੇ ਦਾ ਪੈਸੇ ਲਈ ਜਾਣਾ।
ਆਸ਼ੂ ਭਾਈ।
ਤੇਰੇ ਕੋਲ ਦਾਤਰ ਕਿੱਥੇ ਆ?
ਹਾਂ, ਦਾਤਰ ਕਿੱਥੇ ਆ?
ਦਾਤਰ ਕਿੱਥੇ ਆ?
ਗੱਡੀ।
ਤੂੰ ਸਾਰੇ ਦਾ ਪੈਸੇ
ਅਸੀਂ ਸਰ ਲੁੱਟਾਂ
ਸਾਰੇ
ਲਈ ਆ, ਸਾਰੇ ਦਾ ਪੈਸੇ ਲਈ ਜਾਣਾ।
ਖੋਹਾਂ ਕਰਨ ਦੇ, ਦੱਸੋ ਯਾਰ।
ਵਿੱਕੀ, ਮੇਰੀ ਗੱਲ ਸੁਣ ਲੈ, ਤੂੰ ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ, ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ।
ਸਾਡੇ ਕੋਲ ਲਿੱਤੇ ਤੂੰ ਪੈਸੇ ਤੂੰ।
ਹਾਂ ਹਾਂ,
ਗੰਦੇ ਨਾਲੇ ਕੋਲ ਸਾਰੇ
ਹਾਂ।
ਗੰਦੇ ਨਾਲੇ ਕੋ ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ ਤੂੰ।
ਸੋਨੂ ਦੀ ਗੱਡੀ
ਕਰਨ ਸ਼ਟਰ ਥੱਲੇ ਕਰਦੇ।
ਮੇਰੇ ਵਿੱਚ ਹੀ ਇਹਦੇ ਮੁੰਡੇ ਕੋਲੋਂ।
ਹਾਂ, ਤੂੰ ਕੱਲ ਮੁਰਗਿਆਂ ਦੇ ਕੁੱਟਿਆ, ਜੁੱਤੀਆਂ ਮਾਰੀਆਂ ਹੈ, ਉਹਦੇ ਕੋਲ 20,000 ਰੁਪਏ ਲਿਆ।
ਜੀ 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 ਸਰ। ਤੂੰ ਲਿਆ, ਤੂੰ ਲਿਆ, ਤੂੰ ਲਿਆ ਦੁਕਾਨ, ਤੂੰ ਲਿਆ।
ਤੂੰ ਪੰਮੇ ਕੋ 20,000 ਰੁਪਏ ਲਿਆ। ਤੂੰ ਮੈਂ ਕੱਲ ਲੜ ਕੇ ਤੂੰ ਖਲਾਈ ਸਾਰਾ।
ਤੂੰ ਸਾਰੀ ਸਮਗਲਿੰਗ ਕਰਦੇ ਆ ਨਾ ਫੀਮ, ਤੂੰ ਵੇਚਣ ਡਿਆ।
ਤੂੰ ਤੂੰ ਗੰਦ ਪਵਾਇਆ, ਤੂੰ ਗੰਦ ਪਵਾਇਆ, ਤੂੰ ਪਵਾ, ਤੂੰ ਵੇਚਦਾ, ਤੂੰ ਵੇਚਦਾ, ਤੂੰ ਵੇਚਦਾ, ਤੂੰ ਵੇਚਦਾ।
ਤੂੰ ਫੀਮ ਵੇਚਦਾ ਨਹੀਂ? ਤੂੰ ਵੇਚਦਾ ਨਹੀਂ ਫੀਮ? ਤੇਰੀ ਮੈਂ ਹੁਣ ਕਬਰੀ ਕਰਦਾ ਹਾਂ। ਤੈਨੂੰ ਮੈਂ ਦੱਸਾਂ, ਤੈਨੂੰ ਮੈਂ ਦੱਸਾਂ, ਓਏ ਤੈਨੂੰ ਦੱਸਦਾ ਮੈਂ।
ਸਾਰਾ ਏਰੀਆ ਗੰਦ ਪਵਾਇਆ। ਕੱਲ ਲਾਟਰੀ ਤੂੰ ਖਲਾਈ, ਤੂੰ ਗੰਦ ਪਵਾਇਆ ਸਾਰਾ, ਤੂੰ ਗੰਦ ਪਵਾਇਆ।
ਇਹਨੇ ਸ਼ਰਾਬ ਪੀਤੀ ਨਾ, ਇਹਨੂੰ ਫੜੋ।
ਤੂੰ
ਅਸੀਂ ਸ਼ਰਾਬ ਨਹੀਂ ਪੀਤੀ।
ਤੂੰ ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ, ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ ਹੈ।
ਹਾਂਜੀ। ਹਾਂਜੀ।
ਕੋਈ ਨਹੀਂ ਖੜੋ।
ਓ ਯਾਰ,
ਓਏ, ਅਸੀਂ ਕੋਈ ਸਮਗਲਰ ਨਹੀਂ ਹੈਗੇ।
ਮੇਰੇ ਕੋਲ ਆ ਪੈਸੇ, ਮੇਰੇ ਕੋਲ
ਤੇਰੀ ਸਮਗਲਿੰਗ ਰੋਕੀ ਆ,
ਹਾਂ, ਅਸੀਂ ਕੋਈ ਸਮਗਲਰ ਨਹੀਂ ਹੈਗੇ।
ਪੈਸੇ, ਮੇਰੇ ਕੋਲ ਪੈਸੇ ਲੈ ਤੂੰ, ਮੇਰੇ ਕੋਲ ਪੈਸੇ ਲੈ।
ਆਈ ਇੱਧਰ, ਤੁਸੀਂ ਸਾਨੂੰ ਕਹਿੰਦੇ ਹੋ ਪੈਸੇ ਦਿਓ।
ਉਹ ਲਾਟਰੀ ਦਾ ਤੂੰ ਪੈਸੇ ਲੈ, ਸਾਰੇ ਕੋ ਤੂੰ ਪੈਸੇ ਲੈਣਾ।
ਲਿਆ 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 ਸਵੇਰੇ।
ਹਾਂਜੀ।
ਮੰਗ ਮੰਗ ਕੇ ਪੈਸੇ ਲੈਣਾ ਤੂੰ, ਮੰਗ ਮੰਗ ਕੇ ਪੈਸੇ ਲੈਣਾ ਤੂੰ।
ਕੋਈ ਗੱਲ ਨਹੀਂ, ਕੋਈ ਗੱਲ
ਹਾਂ, ਤੂੰ ਗੋਲੀ ਮਾਰ ਦੇ, ਗੋਲੀ ਗਰੀਬ ਹੀ ਮਾਰ ਦੇ ਸਾਰੇ।
ਬੁਲਾ ਬੁਲਾ।
ਉਹਦੇ ਵਿਚਾਰੇ ਦੇ ਚੱਪਲਾਂ ਮਾਰ ਮਾਰ ਰਾਤ ਸਿਰ ਸਜਾ ਤੂੰ।
ਕੋਈ ਗੱਲ
ਹਾਂ,
ਕੋਈ ਗੱਲ ਕੋਈ ਨਹੀਂ,
ਤੂੰ ਸਿਰ ਸਜਾ ਸਾਰੇ ਨੂੰ।
ਕੋਈ ਗੱਲ ਨਹੀਂ, ਕੋਈ ਨਹੀਂ।
ਮੈਂ ਕਿਹਾ ਜਾਂ ਮੈਂ ਮਰ ਜੂੰਗਾ ਓਏ।
ਬੁਲਾ ਬੁਲਾ ਬੁਲਾ, ਹੋਰ ਬੁਲਾ।
ਹਾਂ ਹਾਂ, ਫੋਰਸ ਬੁਲਾ, ਪੈਸੇ ਸਾਰੇ ਸ਼ਹਿਰ ਕੋ ਲੈਣ ਡਿਆ।
ਕੋਈ ਗੱਲ ਨਹੀਂ, ਕੋਈ ਉਹ ਕੋਈ ਗੱਲ ਨਹੀਂ।
ਸ਼ਰਮ ਕਰ ਮਾੜੀ ਮੋਟੀ, ਓ ਸ਼ਰਮ ਕਰ ਮਾੜੀ ਮੋਟੀ।
ਤੇਰੇ ਵਰਗੇ ਸਮਗਲਰਾਂ ਨੇ
ਹਾਂ, ਉਹ ਕੇ ਮੁਰਗੇ
ਉਹ ਅਸੀਂ ਸਮਗਲਰ ਨਹੀਂ ਹੈਗੇ, ਅਸੀਂ ਸਮਗਲਰ ਨਹੀਂ ਹੈਗੇ।
ਸਭ ਕੁਛ ਤੂੰ ਕਰਾਣ ਡਿਆ।
ਇੱਧਰ ਠੀਕ ਹੈ ਨਾ?
ਤੂੰ ਲੱਖ ਰੁਪਇਆ ਲਿਆ ਮੇਰੇ ਕੋ, ਲੱਖ ਰੁਪਇਆ ਲਿਆ ਮੇਰੇ ਕੋ ਤੂੰ ਉਹਦਾ ਵੀ।
ਹਾਂ।
ਹਾਂ ਹਾਂ।
ਕੋਈ ਗੱਲ ਨਹੀਂ। ਤੈਨੂੰ ਸੁਣਦਾ ਨਹੀਂ? ਚਾਬੀ ਦੇ ਦੇ, ਚਾਬੀ ਦੇ ਦੇਗਾ ਚੰਗਾ ਰਵੇਂਗਾ। ਚਾਬੀ ਦੇ ਦੇਗਾ ਚੰਗਾ ਰਵੇਂਗਾ।
ਕੀ ਹੋਇਆ ਜੀ?
ਹੈਂ, ਕੀ ਗੱਲ?
ਵੀਡੀਓ ਬਣਾ ਰਿਹਾ ਸੀ।
ਤੂੰ ਕਿੱਥੋਂ ਆਇਆ?
ਇੱਥੇ ਦਾ ਹੀ ਆ ਮੈਂ।
ਕੀ ਗੱਲ ਹੋਈ?
ਕੀ ਗੱਲ ਹੋਈ? ਕੁਛ ਨਹੀਂ।
ਤੂੰ ਕਦੋਂ ਵੀਡੀਓ ਬਣਾਉਣ ਡਿਆ?
ਵੀਡੀਓ ਬਣਾ ਰਹੀ ਮੈਂ।
ਹੈਂ, ਕਾਹਦੇ ਲਈ?
ਕੁਛ ਨਹੀਂ।
ਨਹੀਂ, ਕਾਹਦੇ ਲਈ? ਕੀ ਨਾਂ ਕੀ ਤੇਰਾ?
ਅੰਸ਼।
ਅੰਸ਼, ਕਿੱਥੇ ਰਹਿਣਾ?
ਇੱਥੇ ਹੀ ਰਹਿਣਾ ਜੀ।
ਹੈਂ?
ਕੋਈ ਗੱਲ ਨਹੀਂ ਭਾਈ।
ਤੂੰ ਕਿੱਥੇ ਰਹਿਣਾ?
ਇੱਥੇ ਹੀ ਰਹਿਣਾ ਜੀ।
ਇੱਥੇ ਕਿੱਥੇ? ਇੱਥੇ ਕੋਈ ਮਹੱਲੇ ਦਾ ਨਾਮ ਦੱਸ।
ਆ ਦੁਕਾਨ ਤੇ।
ਹੈਂ?
ਦੁਕਾਨ ਤੇ ਹੀ ਆ।
ਆਹੋ, ਉਧਰ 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 ਜਾ, ਉਧਰ ਚੱਲ ਉਧਰ।
ਵੀਡੀਓ ਬਣਾਉਣ ਲਿਆ ਇੱਧਰ।
ਸੁਣਦਾ ਨਹੀਂ, ਚਾਬੀ ਦੇ।
ਓਏ, ਤੂੰ ਝੂਠਾ, ਤੂੰ ਝੂਠਾ ਪਰਚਾ ਮੈਂ ਦਿੱਤਾ ਮੈਨੂੰ ਬੁਲਾ ਕੇ ਹੈ।
ਕੀ ਹੋ ਗਿਆ?
ਤੂੰ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਵਾ।
ਤੈਨੂੰ ਮੈਂ ਦੱਸਦਾ।
ਤੂੰ ਦੱਸ ਜੋ ਕਰਨਾ। ਤੂੰ ਗੋਲੀ ਮਾਰ ਮੈਨੂੰ, ਤੂੰ ਗੋਲੀ ਮਾਰ, ਤੂੰ ਗੋਲੀ ਮਾਰ।
ਤੈਨੂੰ ਮੈਂ ਕਰਦਾ ਤੇਰੀ ਬਦਮਾਸ਼ੀ, ਤੇਰੀ ਬਦਮਾਸ਼ੀ ਮੈਂ ਕਰਦਾ।
ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ, ਸਾਰੇ ਸ਼ਹਿਰ ਕੋ, ਕੱਲੇ ਕੱਲੇ ਕਾ ਤੂੰ। ਹਾਂ, ਤੂੰ ਪੰਮੇ ਕੋ 20,000 ਲਿਆ, ਮੇਰੇ ਕੋ 20,000 ਲਿਆ।
ਯਾਰ 24 ਦੇ
ਆ ਲਾਟਰੀ ਤੂੰ ਖਲਾਈ ਆ।
ਤੈਨੂੰ ਮੈਂ ਦੱਸਦਾ ਕਿਹੜੇ ਲਾਟਰੀ ਖਲਾਈ ਆ, ਕਿਹੜੀ ਲਾਟਰੀ ਖਲਾਈ ਆ?
ਹਾਂ, ਕਿਹਨੂੰ ਖਲਾ ਕੇ ਤੂੰ? ਤੂੰ ਗੋਲੀ ਮਾਰ ਮੈਨੂੰ, ਤੂੰ ਗੋਲੀ ਮਾਰ ਦੇ।
ਤੂੰ ਖਿਲਾ ਦਿਆ ਕਿਤੇ।
ਹਾਂ,
ਜਿੰਨੀ ਤੂੰ ਬਦਮਾਸ਼ੀ ਕੀਤੀ, ਤੇਰੀ ਬਦਮਾਸ਼ੀ ਬੰਦ ਕੀਤੀ ਆ।
ਤੂੰ ਭਾਈ ਹੋਈ ਆ, ਤੂੰ ਭਾਈ ਹੋਈ ਆ ਨਾਲ ਵਿੱਕੀ ਆ ਨਾਲ ਇਹਨੇ।
ਤੇਰੀ ਬਦਮਾਸ਼ੀ ਆਣ ਕੇ ਬੰਦ ਕੀਤੀ ਆ।
ਉਹ ਤੂੰ ਗੋਲੀ ਮਾਰ ਮੈਨੂੰ।
ਹਾਂ, ਮਾਰਾਂਗਾ ਤੈਨੂੰ, ਤੈਨੂੰ, ਤੈਨੂੰ ਮਾਰਾਂਗਾ।
ਤੂੰ ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ। ਪੰਮੇ ਕੋ 20,000, ਪੰਮੇ ਕੋ 20,000 ਤੂੰ ਲਿਆ, ਉਹਨੂੰ ਮੁਰਗੇ ਵਾਲੇ ਕੋ ਪੈਸੇ ਤੂੰ ਲੈ।
ਜਿਹੜਾ ਕੋਈ ਦਵਾਨੀ ਵੀ ਕਿਤੇ ਨਾ ਮੈਂ ਕਿਸੇ ਕੋ ਵੀ ਨਹੀਂ।
ਮੇਰੇ ਤੋਂ ਪੈਸੇ ਤੂੰ ਲੈ, ਮੇਰੇ ਤੋਂ ਪੈਸੇ ਲੈ, ਮੇਰੇ ਕੋਲ ਲੈ, ਮੇਰੇ ਕੋਲ ਲੈ ਪੈਸੇ, ਮੇਰੇ ਕੋਲ ਪੈਸੇ ਲੈ।
ਤੇਰੇ ਤੇ ਪਰਚੇ ਦਿੱਤੇ ਆ, ਤੇਰੇ ਤੇ ਆਣ ਕੇ ਪਰਚੇ ਦਿੱਤੇ ਆ, ਪਰਚੇ ਨਹੀਂ ਦਿੱਤੇ।
ਝੂਠਾ ਪਰਚਾ ਉਹਦਾ ਵੀ ਲੱਖ ਰੁਪਏ ਲਿਆ, ਕੋਈ ਗੱਲ ਨਹੀਂ, ਲੱਖ ਰੁਪਏ ਲਿਆ, ਲੱਖ ਰੁਪਏ ਲਿਆ ਮੇਰੇ ਕੋਲ।
ਮੈਂ ਦੇ ਕੇ ਆਇਆ ਤੇਰੇ, ਮੈਂ ਦੇ ਕੇ ਆਇਆ ਪੈਸੇ, ਪੈਸੇ ਮੈਂ ਦੇ ਕੇ ਆਇਆ। ਹਾਂ ਹਾਂ ਹਾਂ, ਠੀਕ ਹੈ ਨਾ?
ਉਹਦਾ ਵੀ ਤੂੰ ਫੀਮ ਵਾਲਾ ਰੋਲਾ ਵਿੱਚ ਪਾਉਣ ਡਿਆ ਈ।
ਬੁਲਾ ਬੁਲਾ,
ਮੈਨੂੰ ਤੇ ਫੀਮ ਦਾ ਪਰਚਾ ਦਊਂਗਾ, ਉਹਦਾ ਵੀ ਲੱਖ ਰੁਪਏ ਦਿੱਤਾ ਤੈਨੂੰ ਮੈਂ।
ਕੋਈ ਗੱਲ ਨਹੀਂ,
ਹਾਂ, ਕੱਲ ਤੂੰ 20,000 ਮੁਰਗੇ ਵਾਲੇ ਕੋਲ ਲਿਆ,
ਕੋਈ ਗੱਲ ਨਹੀਂ।
ਤੂੰ ਬਹੁਤ ਪੈਸੇ ਦਿੰਦੇ ਆ, ਕੋਈ ਗੱਲ ਨਹੀਂ।
ਪੰਮੇ ਕੋ 20,000। ਤੂੰ ਗੰਦ ਪਾਇਆ, ਤੂੰ ਗੰਦ ਪਾਇਆ, ਤੂੰ ਗੰਦ ਪਾਇਆ।
ਤੂੰ ਗੰਦ ਪਾਇਆ, ਤੂੰ ਸਮਗਲਿੰਗ ਕਰਦਾ, ਤੂੰ ਸਮਗਲਿੰਗ ਕਰ, ਤੂੰ ਰੋੜਾ ਨਹੀਂ ਫੜਿਆ ਕੁਛ?
ਉਹ ਲਾਟਰੀ ਤੂੰ, ਉਹ ਲਾਟਰੀ, ਉਹ ਲਾਟਰੀ ਤੂੰ ਖਲਾਈ, ਉਹ ਲਾਟਰੀ ਤੂੰ ਖਲਾਈ, ਉਹ ਲਾਟਰੀ ਤੂੰ ਖਲਾਈ।
ਪਲਾਟ ਨੱਪੇ ਨਾ, ਸਾਰੇ ਕਢਾਉਣੇ ਆ, ਸਾਰੇ ਕਢਾਉਣੇ ਆ। ਕੋਈ ਲਾਟਰੀ ਨਹੀਂ।
ਤੂੰ ਗੰਦ ਪਾਇਆ ਏਰੀਆ 'ਚ।
ਜੇ ਸਵੇਰੇ ਕੋਈ ਕਰੇਗਾ ਨਾ ਲਾਟਰੀ ਖੁੱਲੀ ਤੇ ਮੈਂ ਪਛਾਣਨਾ ਸਾਰੀ ਮੁੰਦੂਗਾ।
ਤੂੰ ਤਾਂ ਡੋਨ ਬਣਿਆ। ਮੈਂ ਕਿਹਾ ਮੈਂ ਵੀ ਦਾੜੀ ਮੂੰਹ ਦੂੰਗਾ।
ਦਾੜੀ ਹੈ ਨਹੀਂ, ਦਾੜੀ ਹੈ ਨਹੀਂ, ਦਾੜੀ ਹੈ ਨਹੀਂ ਤੁਹਾਡੇ ਸਰ,
ਆਹੋ, ਬੋਲੇਗੀ ਤੂੰ
ਤੇਰੀ ਬੜੀ ਦਾੜੀ ਹੈ।
ਤੁਹਾਡੇ ਦਾੜੀ ਹੈ ਹੀ ਨਹੀਂ, ਤੁਹਾਡੇ ਦਾੜੀ ਹੈ ਹੀ ਨਹੀਂ ਸਰ, ਤੁਹਾਡੇ ਦਾੜੀ ਹੈ ਹੀ ਨਹੀਂ।
ਕੀ ਬਣਿਆ ਫਿਰਦਾ ਤੂੰ ਵੱਡਾ। ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ, ਸਾਰੇ ਸ਼ਹਿਰ ਕੋ, ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ।
ਝੂਠੇ ਪਰਚੇ ਦਿੰਦੇ ਤੁਸੀਂ। ਹਾਂਜੀ, ਕਰ ਦੋ ਜੀ, ਕੋਈ ਨਹੀਂ।
ਕੰਟਰੋਲ ਰੂਮ ਤੇ ਫੋਨ ਕਰ, ਆ ਪੈਸੇ ਲੈਣ ਡਿਆ ਕਰੋ ਤੇ ਲਾਈ ਫੋਨ।
ਆ ਮੈਂ ਦੇ ਗਿਆ ਇਹਨੂੰ ਪੈਸੇ, ਮੈਂ ਦੇ ਗਿਆ ਇਹਨੂੰ।
ਮੈਂ ਦੇ ਕਿਹਾ ਤੂੰ ਮੇਰੇ ਮਰਾਈ ਸਾਰੇ ਚੱਕਰ 20,000 ਲਿਆ।
ਹਾਂਜੀ, 20,000 ਉਦੋਂ ਦਿੱਤਾ।
ਹਾਂ, 20। ਇਹਨੂੰ ਸਮਝਾ ਫੇ, ਇਹਨੂੰ ਸਮਝਾ, ਇਹਨੂੰ ਸਮਝਾ।
ਹਾਂਜੀ,
ਤੇਰੀ ਵੀ ਰਿਕਾਰਡਿੰਗ ਹੈਗੀ ਆ, ਤੇਰੀ ਵੀ ਰਿਕਾਰਡਿੰਗ ਆ। ਅੱਜ ਛੋਟੀ ਬਣਾ
ਕੋਈ ਗੱਲ ਨਹੀਂ,
ਹਾਂ, ਕੋਈ ਗੱਲ ਨਹੀਂ।
ਰਿਕਾਰਡਿੰਗ
ਜਿਹੜੀ ਰਿਕਾਰਡਿੰਗ ਲਾ ਲਾ ਤੂੰ,
ਹੈਗੀ ਆ, ਦਿਖਾਓ, ਦਿਖਾਨੇ, ਕੋਈ ਨਹੀਂ।
ਉਹ
ਤੂੰ ਜਿਹੜੀ ਰਿਕਾਰਡਿੰਗ ਲਾਉਣੀ
ਦਿਖਾਊਂਗਾ।
ਹਾਂ।
ਲਾ, ਲਾ ਤੇਰੀ ਰਿਕਾਰਡਿੰਗ ਲਾਉਣੀ। ਮੈਂ ਡਰਦਾ ਤੇਰੇ ਵਰਗੇ 20 ਤੁਰੇ ਫਿਰ।
ਹਾਂ, ਤੇਰੀ ਰਿਕਾਰਡਿੰਗ ਤੂੰ ਪੈਸੇ ਲੈ।
ਉਹ ਚੱਲ ਬਸ ਕਰ।
ਲਾਟਰੀ, ਉਹ ਲਾਟਰੀ ਤੂੰ ਖਲਾਈ, ਉਹ ਲਾਟਰੀ ਤੂੰ ਖਲਾਈ।
ਉਹ ਬਸ ਕਰ, ਚੱਲ ਚੱਲ। ਉਹ ਬਸ ਕਰ, ਚੱਲ ਚੱਲ, ਬਸ ਕਰ, ਬਸ
ਹਾਂ, ਜਾ ਮਰ ਜੂਗਾ, ਜਾ ਮਰ ਜੂਗਾ ਜੇ ਤੂੰ ਸਾਬਤ ਕਰ ਦੇਵੇਂ।
ਚੱਲ।
ਗੰਦ ਤੂੰ ਪਾਇਆ ਸਾਡੇ ਲੈਵਲ ਚ।
ਉਹ ਚੱਲ, ਬਸ ਕਰ, ਬਸ ਕਰ ਹੁਣ।
ਹਾਂ, ਤੂੰ ਭਈਆ ਸਮਝਿਆ? ਉਹ ਤੂੰ ਭਈਆ ਸਮਝਿਆ ਮੈਨੂੰ ਹੈ?
ਓਏ।
ਆਹ ਦੱਸ, ਤੂੰ ਦੱਸ ਵੀ ਯਾਰ ਰੁਪਈਏ, ਤੂੰ ਦੱਸ ਵੀ ਯਾਰ ਪੰਮੇ ਕੋਲ।